ਪੰਜਾਬ ਦੇ ਅੰਮ੍ਰਿਤਸਰ ਵਿੱਚ ਦੋ ਵੱਡੀਆਂ ਘਟਨਾਵਾਂ ਵਾਪਰੀਆਂ। ਪਹਿਲੀ ਘਟਨਾ ਕਿ ਇੱਕ ਨਸ਼ੇ ਦੀ ਹਾਲਤ ਵਿੱਚ ਵਿਅਕਤੀ ਨੇ ਕਿਸੇ ਤੀਸਰੇ ਇਨਸਾਨ ਦੇ ਗੋਲੀ ਮਾਰਨੀ ਸੀ, ਪਰ ਖੁਦ ਦੇ ਸਾਥੀ ਦੇ ਹੀ ਗੋਲੀ ਮਾਰ ਦਿੰਦਾ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਇਹ ਘਟਨਾ ਅੰਮ੍ਰਿਤਸਰ ਦੇ ਪ੍ਰਤਾਪ ਬਾਜ਼ਾਰ ਦੇ ਅੰਦਰ ਵਾਪਰੀ। ਪ੍ਰਤਾਪ ਬਾਜ਼ਾਰ ਦੇ ਅੰਦਰ ਇੱਕ ਢਾਬਾ ਏ। ਦੋ ਵਿਅਕਤੀ ਉੱਥੋਂ ਰੋਟੀ ਲੈਣ ਆਉਂਦੇ ਨੇ, ਜਿਹੜੇ ਉਸ ਢਾਬੇ ਦੇ ਸਾਹਮਣੇ ਹੀ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਨੇ। ਤਾਂ ਉਸ ਢਾਬੇ ਮਾਲਕ ਦਾ ਕਹਿਣਾ ਹੈ ਕਿ ਉਹ ਜਿਹੜੇ ਦੋ ਵਿਅਕਤੀ ਮੇਰੇ ਤੋਂ ਰੋਟੀ ਲੈਣ ਆਏ, ਉਹਨਾਂ ਨੇ ਆ ਕੇ ਮੈਨੂੰ ਕਿਹਾ ਕਿ 15 ਰੋਟੀਆਂ ਤੇ ਕੁਝ ਸਬਜ਼ੀ ਪੈਕ ਕਰ ਦੇ। ਕਹਿੰਦਾ ਮੈਂ ਪੈਕ ਕਰ ਦਿੱਤੀ। ਫਿਰ ਬਾਅਦ ਵਿੱਚ ਮੇਰੇ ਨਾਲ ਉਹ ਬਹਿਸਣ ਲੱਗ ਗਏ ਕਿ ਅਸੀਂ ਦੋ ਜਾਣੇ ਕਿਵੇਂ ਇਹ ਜਿਹੜੀਆਂ 15 ਰੋਟੀਆਂ ਖਾਵਾਂਗੇ। ਤੇ ਨਾਲ ਹੀ ਉਹ ਢਾਬੇ ਵਾਲੇ ਦਾ ਕਹਿਣਾ ਹੈ ਕਿ ਉਹ ਵਿਅਕਤੀ ਮੈਨੂੰ ਗਾਲੀ ਗਲੋਚ ਕਰਨ ਲੱਗ ਗਏ, ਬਹਿਸ ਕਰਨ ਲੱਗ ਗਏ ਮੇਰੇ ਨਾਲ। ਤਾਂ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਕਿ ਆਹ ਦੋ ਲੜਕੀਆਂ ਇੱਥੇ ਖੜੀਆਂ ਨੇ ਮੇਰੇ ਢਾਬੇ ਤੇ, ਕਹਿੰਦਾ ਔਰਤਾਂ ਵੀ ਸੀ, ਕਹਿੰਦਾ ਮੈਂ ਕਿਹਾ ਔਰਤਾਂ ਖੜੀਆਂ ਨੇ ਇੱਥੇ, ਕਿਰਪਾ ਕਰਕੇ ਗਾਲਾਂ ਨਾ ਕੱਢੋ, ਜੇ ਗਾਲਾਂ ਹੀ ਕੱਢਣੀਆਂ ਤਾਂ ਢਾਬੇ ਤੋਂ ਬਾਹਰ ਹੋ ਜਾਓ। ਉੱਥੇ ਮੌਜੂਦ ਹੋਰ ਵਿਅਕਤੀਆਂ ਨੇ ਵੀ ਇਹੀ ਗੱਲ ਦੱਸੀ ਆ। ਤਾਂ ਉਹਨਾਂ ਦਾ ਕਹਿਣਾ ਕਿ ਜਦੋਂ ਇੰਨੀ ਗੱਲ ਕਹੀ ਤਾਂ ਜਿਹੜਾ ਉਸ ਵਿਅਕਤੀ ਦੇ ਨਾਲ ਦੂਸਰਾ ਸਾਥੀ ਸੀ, ਉਹ ਭੱਜ ਕੇ ਜਾ ਕੇ ਪਿਸਤੌਲ ਲੈ ਆਉਂਦਾ। ਤਾਂ ਜਿਹੜਾ ਉਹ ਮੁੰਡਾ ਮੇਰੇ ਨਾਲ ਬਹਿਸ ਰਿਹਾ ਸੀ, ਉਹ ਮੇਰੇ ਸਿਰ ਤੇ ਪਿਸਤੌਲ ਰੱਖ ਲੈਂਦਾ। ਕਹਿੰਦਾ ਮੈਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਆਪਣੇ ਆਪ ਨੂੰ ਬਚਾ ਕੇ ਪਾਸੇ ਹੋਇਆ ਤਾਂ ਉਹ ਵਿਅਕਤੀ ਨਸ਼ੇ ਦੀ ਹਾਲਤ ਵਿੱਚ ਸੀ, ਤਾਂ ਉਹ ਆਪਣੇ ਹੀ ਸਾਥੀ ਦੇ ਗੋਲੀ ਮਾਰ ਦਿੰਦਾ। ਤਾਂ ਉਹ ਗੋਲੀ ਉਹਦੇ ਸਾਥੀ ਨੂੰ ਪੱਟ ਦੇ ਅੰਦਰ ਲੱਗਦੀ ਆ। ਕਹਿੰਦਾ ਇਹ ਪੂਰੇ ਮਾਮਲੇ ਦੀ ਜਿਹੜੀ ਸੀਸੀਟੀਵੀ ਫੁਟੇਜ ਆ, ਉਹ ਵੀ ਮੌਜੂਦ ਆ। ਸੀਸੀਟੀਵੀ ਜਿਹੜੇ ਸਾਡੇ ਕੈਮਰੇ ਲੱਗੇ ਆ, ਉਹਨਾਂ ਵਿੱਚੋਂ ਉਹਨੇ ਵੀਡੀਓ ਵੀ ਪੁਲਿਸ ਨੂੰ ਦਿੱਤੀ ਆ। ਤਾਂ ਉਹਦਾ ਕਹਿਣਾ ਹੈ ਕਿ ਜਦੋਂ ਹੀ ਗੋਲੀ ਉਹਦੇ ਸਾਥੀ ਨੂੰ ਲੱਗਦੀ ਆ ਤਾਂ ਉਹ ਵਿਅਕਤੀ ਮੌਕੇ ਤੋਂ ਫਰਾਰ ਹੋ ਜਾਂਦਾ। ਤਾਂ ਇਹ ਫਿਰ ਪੁਲਿਸ ਨੂੰ ਬੁਲਾਇਆ ਜਾਂਦਾ। ਪੁਲਿਸ ਉਸ ਵਿਅਕਤੀ ਕੋਲ ਜਿਹੜਾ ਪਿਸਤੌਲ ਸੀ, ਉਹ ਉੱਥੇ ਹੀ ਸੁੱਟ ਕੇ ਭੱਜ ਗਿਆ। ਉਹ ਪਿਸਤੌਲ ਤੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ ਸੀ, ਉਹਨੂੰ ਅਰੈਸਟ ਕਰ ਲੈਂਦੀ ਆ, ਆਪਣੇ ਨਾਲ ਲੈ ਜਾਂਦੀ ਆ। ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜਾ ਵਿਅਕਤੀ ਮੌਕੇ ਤੋਂ ਭੱਜਿਆ ਏ, ਜਿਹਨੇ ਗੋਲੀ ਮਾਰੀ ਆ, ਉਹਦੇ ਘਰ ਵਾਲੀ ਨੂੰ ਵੀ ਪੁਲਿਸ ਨੇ ਅਰੈਸਟ ਕਰ ਲਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਉਹ ਸਾਹਮਣੇ ਹੀ ਕਿਰਾਏ ਦੇ ਮਕਾਨ ਤੇ ਰਹਿ ਰਹੇ ਸੀ। ਤਾਂ ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਆਖਰ ਇਸ ਵਿਅਕਤੀ ਨੇ ਕੀ ਪਹਿਲਾਂ ਵੀ ਇਹਨਾਂ ਦੀ ਕੋਈ ਰੰਜਿਸ਼ ਆ ਜਾਂ ਇੱਕਦਮ ਹੀ ਗੁੱਸੇ ਦੇ ਵਿੱਚ ਬੁਖਲਾ ਕੇ ਉਹਨੇ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਏ ਕਿ ਉਹਨੇ ਇੱਕ ਢਾਬੇ ਵਾਲੇ ਦੇ ਉੱਪਰ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਗੋਲੀ ਉਹਦੇ ਖੁਦ ਦੇ ਹੀ ਸਾਥੀ ਨੂੰ ਲੱਗੀ। ਪਰ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ, ਸਾਡੇ ਲੋਕਾਂ ਦੀ ਮਾਨਸਿਕਤਾ ਕਿਵੇਂ ਹੋ ਗਈ ਆ ਕਿ ਨਿੱਕੀ ਨਿੱਕੀ ਗੱਲ, ਨਿੱਕੀ ਜਿਹੀ ਗੱਲ, ਰੋਟੀ ਲੈਣ ਆਏ ਤਾਂ ਬਹਿਸ ਪਏ, ਫਿਰ ਉਹਨਾਂ ਨੇ ਸਿੱਧੀਆਂ ਗੋਲੀਆਂ ਹੀ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਪੁਲਿਸ ਦਾ, ਪ੍ਰਸ਼ਾਸਨ ਦਾ, ਸਰਕਾਰਾਂ ਦਾ ਲੋਕਾਂ ਦੇ ਅੰਦਰ ਕੋਈ ਡਰ ਨਹੀਂ ਰਿਹਾ ਕਿ ਨਿੱਕੀ ਜਿਹੀ ਬਹਿਸਬਾਜ਼ੀ ਤੋਂ ਹੀ ਦੂਸਰੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਪੰਜਾਬ ਦੇ ਅਮਨ ਕਾਨੂੰਨ ਨੂੰ ਆਖਰ ਹੋ ਕੀ ਗਿਆ? ਆਏ ਦਿਨ ਪੰਜਾਬ ਦੇ ਅੰਦਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਨਿੱਕੀ ਨਿੱਕੀ ਗੱਲ ਤੋਂ ਬੰਦਾ ਮਾਰ ਕੇ ਸੁੱਟ ਜਾਂਦੇ ਨੇ।
ਤਾਂ ਜਿਹੜੀ ਦੂਸਰੀ ਘਟਨਾ, ਉਹ ਵੀ ਅੰਮ੍ਰਿਤਸਰ ਤੋਂ ਹੀ ਸਾਹਮਣੇ ਆਈ ਆ। ਹੁਣ ਆਪਾਂ ਨੂੰ ਪਤਾ ਕਿ ਹਰ ਰੋਜ਼ ਸਰਕਾਰਾਂ ਦੇ ਹੁਕਮਾਂ ਅਧੀਨ ਜਿਹੜੀ ਪੁਲਿਸ ਆ, ਪ੍ਰਸ਼ਾਸਨ ਆ, ਹਰ ਰੋਜ਼ ਰਾਤ ਨੂੰ ਗਸ਼ਤ ਕਰਦੇ ਨੇ। ਦੋ ਦੋ ਤਿੰਨ ਤਿੰਨ ਵਾਰੀ ਇਹ ਰਾਤ ਨੂੰ ਆਪਣੀ ਡਿਊਟੀ ਕਰਦੇ ਨੇ, ਨਾਕੇ ਲਾਉਂਦੇ ਨੇ। ਜਿਹੜੇ ਆਉਣ ਜਾਣ ਵਾਲੇ ਲੋਕ ਨੇ, ਰਾਤ ਦੇ ਸਮੇਂ ਆਉਂਦੇ ਜਾਂਦੇ ਨੇ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ। ਤੇ ਇਸੇ ਹੀ ਪੁੱਛ ਪੜਤਾਲ ਦੇ ਸਮੇਂ ਅੰਮ੍ਰਿਤਸਰ ਵਿੱਚ ਪੁਲਿਸ ਵਾਲਿਆਂ ਨੇ ਇੱਕ ਮੁੰਡੇ ਨੂੰ ਰੋਕਿਆ। ਮੁੰਡੇ ਨੂੰ ਰੋਕਿਆ ਤਾਂ ਉਹ ਐਕਟਿਵਾ ਤੇ ਸਵਾਰ ਸੀ ਮੁੰਡਾ। ਉਹ ਕਹਿੰਦਾ ਕਿ ਮੈਂ ਪੁਲਿਸ ਮੁਲਾਜ਼ਮ ਆ। ਉਹ ਪੁਲਿਸ ਵਾਲਿਆਂ ਨੂੰ ਹੀ ਕਹਿੰਦਾ ਕਿ ਮੈਂ ਪੁਲਿਸ ਮੁਲਾਜ਼ਮ ਆ। ਤਾਂ ਜਦੋਂ ਪੁਲਿਸ ਵਾਲਿਆਂ ਨੂੰ ਉਹਦੇ ਤੇ ਸ਼ੱਕ ਹੁੰਦਾ ਤਾਂ ਉਹ ਕਹਿੰਦੇ ਉਹਦੇ ਫਰੋਲਾ ਫਰਾਲੀ ਕਰਦੇ ਆ ਉਹਦੀ ਸਕੂਟੀ ਦੀ। ਜਦੋਂ ਡਿੱਗੀ ਖੋਲ੍ਹ ਕੇ ਦੇਖਦੇ ਆ ਤਾਂ ਉਹਦੇ ਵਿੱਚੋਂ ਪੁਲਿਸ ਵਾਲੀ ਇੱਕ ਜਿਹੜੀ ਪੁਲਿਸ ਵਾਲਿਆਂ ਨੂੰ ਸਪੈਸ਼ਲ ਜਿਹੜੀ ਬੈਲਟ ਮਿਲਦੀ ਆ, ਉਹ ਬੈਲਟ ਵੀ ਉਹਦੀ ਡਿੱਗੀ ਦੇ ਵਿੱਚ ਮੌਜੂਦ ਸੀ। ਉਹ ਮੁੰਡਾ ਆਪਣਾ I card we police ਵਾਲਿਆਂ ਨੂੰ ਦਿਖਾਉਂਦਾ ਕਿ ਮੈਂ ਵਾਕਈ ਹੀ ਪੁਲਿਸ ਵਾਲਾ। ਤਾਂ ਜਦੋਂ ਪੁਲਿਸ ਵਾਲਿਆਂ ਨੂੰ ਉਹਦੇ ਤੇ ਸ਼ੱਕ ਹੁੰਦਾ, ਉਹ ਸਖਤੀ ਨਾਲ ਉਹਦੇ ਤੋਂ ਪੁੱਛਗਿੱਛ ਕਰਦੇ ਆ। ਤਾਂ ਮੁੰਡਾ ਮੰਨਦਾ, ਕਹਿੰਦਾ ਮੈਂ ਪੁਲਿਸ ਮੁਲਾਜ਼ਮ ਨਹੀਂ ਆ, ਅਸਲ ਵਿੱਚ ਮੈਂ ਆਪਣਾ ਜਾਅਲੀ I card ਬਣਾਇਆ ਏ। ਤਾਂ ਜਿਹੜੀ ਮੇਰੇ ਕੋਲ ਸਕੂਟੀ ਆ, ਉਹ ਵੀ ਮੇਰੀ ਆਪਣੀ ਨਹੀਂ ਆ, ਮੈਂ ਕੁਝ ਕੁ ਮਹੀਨੇ ਪਹਿਲਾਂ ਇਹ ਵੀ ਚੋਰੀ ਕੀਤੀ ਸੀ। ਪਰ ਉਹ ਮੁੰਡਾ ਦੱਸਦਾ ਏ ਕਿ ਮੈਂ ਪੜ੍ਹਿਆ ਲਿਖਿਆ ਨੌਜਵਾਨ ਆ, ਮੈਂ ਬੀਟੈਕ ਕੀਤੀ ਹੋਈ ਆ। ਚੋਰੀ ਕਰਨਾ ਮਾੜੀ ਗੱਲ ਆ। ਪੁਲਿਸ ਵੀ ਇਸ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਕੀ ਇਸ ਵਿਅਕਤੀ ਨੇ ਪੁਲਿਸ ਦੀ ਵਰਦੀ ਪਾ ਕੇ, ਜਾਅਲੀ I card ਬਣਾ ਕੇ ਕਿਸੇ ਨਾਲ ਚੋਰੀ ਠੱਗੀ ਹੋਰ ਤਾਂ ਨਹੀਂ ਮਾਰੀ। ਤਾਂ ਪੁਲਿਸ ਫਿਲਹਾਲ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਆ। ਮਾੜੀ ਗੱਲ ਆ, ਚੋਰੀ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਪਰ ਇੱਕ ਸਵਾਲ ਇੱਥੇ ਸਰਕਾਰ ਤੇ ਵੀ ਆ, ਜੇਕਰ ਉਹ ਵਾਕਈ ਮੁੰਡੇ ਨੇ ਬੀਟੈਕ ਕੀਤੀ ਆ, ਜੇਕਰ ਉਹ ਇਸ ਮਸਲੇ ਵਿੱਚ ਸੱਚ ਬੋਲ ਰਿਹਾ, ਤਾਂ ਵੱਡਾ ਸਵਾਲ ਆ ਕਿ ਇੱਥੇ ਜੇਕਰ ਬੀਟੈਕ ਕਰਕੇ ਵੀ ਜਿਹੜੇ ਨੌਜਵਾਨ ਨੇ ਉਹ ਬੇਰੁਜ਼ਗਾਰ ਨੇ, ਵਿਹਲੇ ਫਿਰਦੇ ਨੇ ਇੰਨਾ ਇੰਨਾ ਪੜ੍ਹ ਲਿਖ ਕੇ, ਕਿਉਂਕਿ ਸਾਨੂੰ ਪਤਾ ਇੱਥੇ ਤਾਂ ਨੌਜਵਾਨ ਪੀਐਚਡੀਆਂ ਕਰਕੇ ਵੀ ਬੇਰੁਜ਼ਗਾਰ ਫਿਰਦੇ ਨੇ। ਆਏ ਦਿਨ ਉਹਨਾਂ ਉੱਪਰ ਲਾਠੀ ਚਾਰਜ ਹੁੰਦਾ, ਉਹ ਧਰਨੇ ਮੁਜ਼ਾਹਰੇ ਕਰਦੇ ਨੇ ਕਿ ਸਾਨੂੰ ਨੌਕਰੀ ਦਿੱਤੀ ਜਾਵੇ। ਭਗਵੰਤ ਮਾਨ ਸਰਕਾਰ ਨੇ ਵੀ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਆਉਂਦੇ ਹੀ ਤੁਹਾਨੂੰ ਨੌਕਰੀਆਂ ਦੇਵਾਂਗੇ। ਤਾਂ ਹਲੇ ਤੱਕ ਜਿਹੜਾ ਹੈਗਾ ਉਹਨਾਂ ਨੇ ਉਹ ਵਾਅਦਾ ਆਪਣਾ ਪੂਰਾ ਨਹੀਂ ਕੀਤਾ। ਬੇਰੁਜ਼ਗਾਰ ਉਵੇਂ ਹੀ ਧਰਨੇ ਮੁਜ਼ਾਹਰੇ ਕਰਦੇ, ਡਾਂਗਾਂ ਖਾਂਦੇ ਫਿਰਦੇ ਨੇ ਵਿਚਾਰੇ। ਤਾਂ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਸ ਪਾਸੇ ਉਹ ਧਿਆਨ ਦੇਣ, ਜਿਹੜੇ ਨੌਜਵਾਨ ਇੰਨੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਉਹ ਇਹਨਾਂ ਗਲਤ ਰਾਹਾਂ ਤੇ ਨਾ ਪੈਣ। ਬੇਸ਼ੱਕ ਮੈਂ ਬਿਲਕੁਲ ਉਹਦੇ ਨਾਲ ਸਹਿਮਤ ਨਹੀਂ ਆ ਮੁੰਡੇ ਨਾਲ ਕਿ ਉਹ ਜੇ ਬੀਟੈਕ ਕਰਕੇ ਵੀ ਚੋਰੀਆਂ ਕਰਦਾ ਫਿਰਦਾ ਤਾਂ ਉਹਦੀ ਮਾੜੀ ਗੱਲ ਆ, ਗਲਤ ਗੱਲ ਆ। ਐਵੇਂ ਜਿਹੜੀਆਂ ਚੋਰੀਆਂ ਨਹੀਂ ਕਰਨੀਆਂ ਚਾਹੀਦੀਆਂ। ਆਪਣੇ ਹੀ ਭੈਣ ਭਰਾ ਨੇ ਜਿਨ੍ਹਾਂ ਨੂੰ ਅਸੀਂ ਦਾਅ ਲਾਉਂਦੇ ਆ, ਲੁੱਟਦੇ ਆ। ਪਰ ਸਰਕਾਰਾਂ ਨੂੰ ਵੀ ਚਾਹੀਦਾ ਕਿ ਨੌਜਵਾਨ ਨਸ਼ਿਆਂ ਵਿੱਚ ਜਾਂ ਇਹੋ ਜਿਹੇ ਪਾਸੇ, ਗਲਤ ਪਾਸੇ ਨਾ ਪੈਣ, ਉਹਨਾਂ ਨੂੰ ਉਹਨਾਂ ਦੀ ਯੋਗਤਾ ਦੇ ਆਧਾਰ ਤੇ ਵੱਧ ਤੋਂ ਵੱਧ ਨੌਕਰੀਆਂ ਦਿੱਤੀਆਂ ਜਾਣ।